ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, MEHAR CLASSES ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਿਲੇਬਸ ਦੀ, ਪੰਜਾਬੀ ਮਾਸਟਰ ਕੇਡਰ ਮਿਸਟਰਸ ਦੀ, ਠੀਕ ਹੈ। ਪੀ ਟੈਟ ਜਿਹੜਾ ਟੈਸਟ ਹੁੰਦਾ ਵਾ, ਠੀਕ ਹੈ, ਪੀ ਟੈਟ ਜਿਹੜਾ ਵਾ ਉਹਦੇ ਵਿੱਚ ਜਿਹੜੇ ਬੱਚੇ ਪਾਸ ਹੁੰਦੇ ਨੇ ਜਨਰਲ ਕੈਟੇਗਰੀ ਵਾਲੇ ਨੱਬੇ ਨੰਬਰ ਤੋਂ ਉੱਤੇ ਵਾਲੇ ਤੇ ਅਦਰਸ ਵਾਲੇ ਏਟੀ ਟੂ ਵਾਲੇ ਜਿਹੜੇ ਪਾਸ ਹੁੰਦੇ ਨੇ, ਉਹ ਅੱਗੇ ਜਿਹੜੇ ਆ ਪੰਜਾਬੀ ਮਾਸਟਰ ਕੇਡਰ ਜਾਂ ਮਿਸਟਰਸ ਦਾ ਪੇਪਰ ਦਿੰਦੇ ਨੇ, ਠੀਕ ਹੈ। ਇਹ ਉਹੀ ਬੱਚੇ ਪੇਪਰ ਦਿੰਦੇ ਨੇ ਜਿਨ੍ਹਾਂ ਨੇ ਟੀਚਿੰਗ ਆਫ ਪੰਜਾਬੀ ਜਿਹੜਾ ਵਾ ਬੀਐਡ ਦੇ ਵਿੱਚ ਸਬਜੈਕਟ ਲਿਆ ਹੁੰਦਾ ਵਾ, ਠੀਕ ਹੈ। ਹੁਣ ਗੱਲ ਕਰਦੇ ਹਾਂ ਪੰਜਾਬੀ ਮਾਸਟਰ ਕੇਡਰ ਦੀ, ਮਤਲਬ ਜਿਨ੍ਹਾਂ ਦੀ ਸਿਲੈਕਸ਼ਨ ਹੁੰਦੀ ਉਹ P TET plus master cadre ਦੇ ਪੇਪਰ ਦੋਨਾਂ ਨੂੰ ਮਿਲਾ ਕੇ ਹੁੰਦੀ ਹੈ। ਤਿੰਨ ਸੌ ਦੇ ਵਿੱਚੋਂ ਮੈਰਿਟ ਬਣਦੀ ਹੈ। ਜਿਹੜੇ ਬੱਚੇ ਕੱਟ ਆਫ ਦੇ ਵਿੱਚ ਆ ਜਾਂਦੇ ਨੇ ਉਹਨਾਂ ਨੂੰ ਸਿਲੈਕਟ ਕਰਕੇ ਤੇ ਕਾਉਂਸਲਿੰਗ ਲਈ ਬੁਲਾ ਲਿਆ ਜਾਂਦਾ। ਕਾਉਂਸਲਿੰਗ ਦੇ ਵਿੱਚ ਜਿਹੜੇ ਬੱਚਿਆਂ ਦੇ ਡਾਕੂਮੈਂਟਸ ਚੈੱਕ ਹੁੰਦੇ ਆ ਤੇ ਜਿਹੜੇ ਐਲੀਜੀਬਲ ਪਾਏ ਜਾਂਦੇ ਹੈਗੇ ਆ ਉਹਨਾਂ ਨੂੰ ਆਰਡਰਸ ਦੇ ਦਿੱਤੇ ਜਾਂਦੇ ਨੇ। ਹੁਣ ਗੱਲ ਕਰਦੇ ਹਾਂ ਪੰਜਾਬੀ ਮਾਸਟਰ ਕੇਡਰ ਦੇ ਸਿਲੇਬਸ ਦੀ। ਸਭ ਤੋਂ ਪਹਿਲਾਂ ਸਿਲੇਬਸ ਦੇ ਵਿੱਚ ਆਉਂਦਾ ਕਵਿਤਾ ਭਾਗ। ਕਵਿਤਾ ਭਾਗ ਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦੇ ਨੇ ਆਧੁਨਿਕ ਕਵੀ, ਠੀਕ ਹੈ। ਹੁਣ ਤੁਹਾਨੂੰ ਪੇਪਰ ਵਿੱਚ ਕੁਐਸਚਨ ਪੁੱਛਿਆ ਜਾ ਸਕਦਾ ਕਿ ਜਿੱਦਾਂ ਭਾਈ ਵੀਰ ਸਿੰਘ ਜੀ ਕਿਹੜੇ ਕਵੀ ਸੀਗੇ ਆਧੁਨਿਕ, ਤਾਂ ਧਨੀ ਰਾਮ ਚਾਤ੍ਰਿਕ ਆਧੁਨਿਕ ਕਵੀ ਸੀਗੇ। ਹੁਣ ਆਧੁਨਿਕ ਜਿਹੜਾ ਕਾਵਿ ਸੀਗੇ ਦੀ ਸ਼ੁਰੂਆਤ ਹੁੰਦੀ ਹੈ ਵੀਹਵੀਂ ਸਦੀ ਦੇ ਵਿੱਚ, ਠੀਕ ਹੈ। ਵੀਹਵੀਂ ਸਦੀ ਦੇ ਵਿੱਚ ਕਿਹਦੀਆਂ ਰਚਨਾਵਾਂ ਦੇ ਨਾਲ? ਭਾਈ ਵੀਰ ਸਿੰਘ ਦੀਆਂ ਰਚਨਾਵਾਂ ਦੇ ਨਾਲ। ਇਹ ਵੀ ਕੁਐਸਚਨ ਤੁਹਾਨੂੰ ਪੁੱਛਿਆ ਜਾ ਸਕਦਾ ਵਾ। ਹੁਣ ਇਹਨਾਂ ਦੀ ਜੀਵਨੀ ਬਾਰੇ ਵੀ ਪੁੱਛਿਆ ਜਾ ਸਕਦਾ ਕਿ ਇਹਨਾਂ ਦਾ ਜਨਮ ਕਿੱਥੇ ਹੋਇਆ ਸੀਗਾ, ਮਾਤਾ ਪਿਤਾ ਦਾ ਕੀ ਨਾਮ ਸੀਗਾ, ਰਚਨਾਵਾਂ ਜਿੱਦਾਂ ਭਾਈ ਵੀਰ ਸਿੰਘ ਦੀ ਰਚਨਾ ਪਾ ਕੇ ਪੁੱਛ ਲਿਆ ਜਾਊਗਾ ਕਿ ਕੰਬਦੀ ਕਲਾਈ ਰਚਨਾ ਕਿਸ ਦੀ ਸੀਗੀ ਭਾਈ ਵੀਰ ਸਿੰਘ ਦੀ। ਇਸ ਤੋਂ ਇਲਾਵਾ ਜਿਹੜਾ ਹੋਰ ਕੀ ਤੁਹਾਨੂੰ ਪੁੱਛਿਆ ਜਾ ਸਕਦਾ, ਜਿੱਦਾਂ ਭਾਈ ਵੀਰ ਸਿੰਘ ਆ ਗਏ, ਧਨੀ ਰਾਮ ਚਾਤ੍ਰਿਕ, ਪ੍ਰੋਫੈਸਰ ਪੂਰਨ ਸਿੰਘ, ਠੀਕ ਹੈ। ਇਸ ਤੋਂ ਇਲਾਵਾ ਜਿਹੜਾ ਹੈਗਾ ਸਰਦਾਰ ਚਰਨ ਸਿੰਘ ਸ਼ਹੀਦ, ਇਹ ਚਾਰ ਕਵੀ ਜਿਹੜੇ ਹੈਗੇ ਨੇ ਪਹਿਲੇ ਦੌਰ ਦੇ ਕਵੀ ਨੇ, ਠੀਕ ਹੈ। ਬਾਕੀ ਜਿਹੜੇ ਦੂਸਰੇ ਦੌਰ ਵਿੱਚ ਆਉਂਦੇ ਨੇ। ਆਧੁਨਿਕ ਕਾਵਿ ਦਾ ਇੱਕ ਪਹਿਲਾ ਦੌਰ ਹੈ, ਇੱਕ ਦੂਸਰਾ ਦੌਰ ਹੈ। ਪਹਿਲੇ ਦੌਰ ਵਿੱਚ ਕਵੀ ਆਉਣ ਵਾਲੇ ਭਾਈ ਵੀਰ ਸਿੰਘ ਹੈ, ਧਨੀ ਰਾਮ ਚਾਤ੍ਰਿਕ ਨੇ, ਪ੍ਰੋਫੈਸਰ ਪੂਰਨ ਸਿੰਘ ਨੇ, ਇਸ ਤੋਂ ਇਲਾਵਾ ਸਰ ਸ਼ਹੀਦ ਚਰਨ ਸਿੰਘ ਨੇ, ਠੀਕ ਹੈ। ਦੋ ਬਾਕੀ ਜਿਹੜੇ ਹੈਗੇ ਦੂਸਰੇ ਕਾਵਿ ਦੇ ਵਿੱਚ ਆਉਂਦੇ ਨੇ, ਆਧੁਨਿਕ ਕਾਵਿ ਦੇ ਦੂਸਰੇ ਦੌਰ ਦੇ ਵਿੱਚ ਆਉਣ ਵਾਲੇ ਕਵੀ ਹੈਗੇ ਨੇ। ਹੁਣ ਭਾਈ ਵੀਰ ਸਿੰਘ ਨੂੰ ਕਿਹੜੀ ਰਚਨਾ ਦੇ ਲਈ ਕਿਹੜਾ ਸਾਹਿਤਕ ਅਵਾਰਡ ਮਿਲਿਆ ਸੀ, ਇੱਦਾਂ ਦੇ ਕੁਐਸਚਨ ਤੁਹਾਨੂੰ ਪੁੱਛੇ ਜਾ ਸਕਦੇ ਨੇ। ਆਧੁਨਿਕ ਕਵੀ ਜਿਹੜੇ ਹੈਗੇ ਨੇ ਇਹਨਾਂ ਵਿੱਚ ਭਾਈ ਵੀਰ ਸਿੰਘ, ਧਨੀ ਰਾਮ ਚਾਤ੍ਰਿਕ, ਪ੍ਰੋਫੈਸਰ ਪੂਰਨ ਸਿੰਘ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ, ਅੰਮ੍ਰਿਤਾ ਪ੍ਰੀਤਮ, ਸ਼ਿਵ ਕੁਮਾਰ ਬਟਾਲਵੀ, ਸੁਰਜੀਤ ਸੀ ਸੁਰਜੀਤ ਪਾਤਰ, ਨੰਦ ਲਾਲ ਨੂਰਪੁਰੀ, ਹੀਰਾ ਸਿੰਘ ਦਰਦ, ਬਾਵਾ ਬਲਵੰਤ, ਜਸਵੰਤ ਸਿੰਘ ਨੇਕੀ, ਜਗਤਾਰ ਪਾਸ ਵਿਧਾਤਾ ਸਿੰਘ ਤੀਰ, ਪ੍ਰੀਤਮ ਸਿੰਘ ਸਫੀਰ ਤੇ ਸਰਦਾਰ ਚਰਨ ਸਿੰਘ ਸ਼ਹੀਦ ਜਿਹੜੇ ਕਵੀ ਤੁਹਾਡੇ ਕੋਲੋਂ ਆ ਜਾਂਦੇ ਹੈਗੇ ਨੇ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਗੁਰਮਤਿ ਕਾਵਿ ਦੀ। ਹੁਣ ਗੁਰਮਤਿ ਕਾਵਿ ਜਿਹੜਾ ਵਾ, ਇਹਦੇ ਵਿੱਚ ਕੀ ਕੀ ਆ ਜਾਂਦਾ ਵਾ? ਗੁਰਮਤਿ ਕਾਵਿ ਵਿੱਚ ਤੁਹਾਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਬਾਰੇ ਪੁੱਛਿਆ ਜਾ ਸਕਦਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ, ਮਾਤਾ ਪਿਤਾ, ਕਿਹੜੀਆਂ ਕਿਹੜੀਆਂ ਉਹਨਾਂ ਯਾਤਰਾਵਾਂ ਕੀਤੀਆਂ ਸੀ, ਕਿਹੜੇ ਕਿਹੜੇ ਉਹਨਾਂ ਨੇ ਗੁਰਬਾਣੀ ਲਿਖੀ ਹੈਗੀ ਆ, ਗੁਰੂ ਅਮਰਦਾਸ ਜੀ ਬਾਰੇ, ਗੁਰੂ ਅਰਜਨ ਦੇਵ ਜੀ ਬਾਰੇ, ਭਾਈ ਗੁਰਦਾਸ ਜੀ ਬਾਰੇ। ਹੁਣ ਜਿਹੜਾ ਪਿੱਛੇ ਜਿਹੇ ਪੇਪਰ ਹੋਇਆ ਸੀਗਾ ਮਾਸਟਰ ਕੇਡਰ ਦਾ ਦੋ ਹਜ਼ਾਰ ਸੋਲਾਂ ਦੇ ਵਿੱਚ, ਉਹਦੇ ਵਿੱਚ ਕੁਐਸਚਨ ਪੁੱਛਿਆ ਗਿਆ ਸੀਗਾ ਕਿ ਸੰਗਰਾਂਦ ਦੇ ਦਿਹਾੜੇ ਤੇ ਕਿਹੜੇ ਬਾਰਾਂ ਮਾਹ ਦਾ ਪਾਠ ਹੁੰਦਾ ਵਾ। ਬਾਰਾਂ ਮਾਹ ਦਾ, ਬਾਰਾਂ ਮਾਹ ਮਤਲਬ ਬਾਰਾਂ ਮਹੀਨੇ। ਹੁਣ ਬਾਰਾਂ ਮਾਹ ਲਿਖਣ ਵਾਲੇ ਦੋ ਗੁਰੂ ਸਾਹਿਬਾਨ ਸੀਗੇ, ਇੱਕ ਗੁਰੂ ਅਰਜਨ ਦੇਵ ਜੀ, ਇੱਕ ਸ਼੍ਰੀ ਗੁਰੂ ਨਾਨਕ ਦੇਵ ਜੀ। ਤੇ ਜਿਹੜਾ ਸ਼੍ਰੀ ਗੁਰੂ ਨਾਨਕ ਦੇਵ ਜੀ ਸੀਗੇ, ਇਹਨਾਂ ਨੇ ਤੁਖਾਰੀ ਰਾਗ ਦੇ ਵਿੱਚ ਜਿਹੜਾ ਸੀ ਬਾਰਾਂ ਮਾਹ ਲਿਖਿਆ ਸੀਗਾ, ਤੇ ਇਹਨਾਂ ਬਾਰਾਂ ਮਾਹ ਲਿਖਿਆ ਸੀਗਾ ਮਾਝ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ। ਤੇ ਕੁਐਸਚਨ ਪੁੱਛਿਆ ਗਿਆ ਸੀਗਾ ਕਿ ਹਰ ਮਹੀਨੇ ਸੰਗਰਾਂਦ ਦੇ ਦਿਹਾੜੇ ਉੱਤੇ ਕਿਹੜੇ ਕਿਹੜੇ ਬਾਰਾਂ ਮਾਹ ਦਾ ਪਾਠ ਜਿਹੜਾ ਵਾ ਕੀਤਾ ਜਾਂਦਾ, ਤੇ ਆਨਸਰ ਕੀ ਸੀ ਉਹਦਾ? ਮਾਝ ਦਾ। ਤੇ ਮਾਝ ਦੀ ਰਚਨਾ ਕਿਹਨੇ ਕੀਤੀ? ਗੁਰੂ ਅਰਜਨ ਦੇਵ ਜੀ ਨੇ। ਇਹਨਾਂ ਦੇ ਕੁਐਸਚਨ ਤੁਹਾਨੂੰ ਪੁੱਛੇ ਜਾ ਸਕਦੇ ਨੇ। ਹੁਣ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਰਚਨਾਵਾਂ ਪੁੱਛੀਆਂ ਜਾ ਸਕਦੀਆਂ, ਜਿੱਦਾਂ ਪੱਟੀ, ਵੀ ਗੁਰੂ ਨਾਨਕ ਦੇਵ ਜੀ ਦੀ ਕਿਹੜੀ ਰਚਨਾ ਹੈਗੀ ਜਿਹਦੇ ਵਿੱਚ ਗੁਰਮੁਖੀ ਲਿਪੀ ਦੇ ਪੈਂਤੀ ਅੱਖਰ ਮਿਲਦੇ ਆ, ਉਹ ਕਿਹੜੀ ਹੈਗੀ ਹੈ ਰਚਨਾ ਉਹਨਾਂ ਦੀ? ਪੱਟੀ, ਠੀਕ ਹੈ। ਸਿੱਧ ਗੋਸ਼ਟ ਕਿਹਨਾਂ ਦੀ ਰਚਨਾ ਹੈਗੀ ਹੈ? ਸ਼੍ਰੀ ਗੁਰੂ ਨਾਨਕ ਦੇਵ ਜੀ ਦੀ। ਇੱਦਾਂ ਦੇ ਕੁਐਸਚਨ ਆ ਸਕਦੇ ਹੈਗੇ। ਬਾਉਲੀ ਦੀ ਸ਼ੁਰੂਆਤ ਕਿਹਨੇ ਕੀਤੀ ਸੀ? ਭਾਈ ਗੁਰਦਾਸ ਜੀ ਨੇ। ਟੋਟਲ ਕਿੰਨੀਆਂ ਵਾਰਾਂ ਲਿਖੀਆਂ ਸੀ? ਗਿਆਰ੍ਹਵੀਂ ਵਾਰ ਦੀ ਕੀ ਮਹੱਤਤਾ, ਬਾਰ੍ਹਵੀਂ ਵਾਰ ਦੀ ਕੀ ਮਹੱਤਤਾ, ਇੱਦਾਂ ਦੇ ਕੁਐਸਚਨ ਤੁਹਾਨੂੰ ਪੁੱਛੇ ਜਾ ਸਕਦੇ। ਉਹਨਾਂ ਦੇ ਜੀਵਨ ਬਾਰੇ ਵੀ ਪੁੱਛਿਆ ਜਾ ਸਕਦਾ। ਜਿੱਦਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਜਿਹੜੀ ਜਨਮ ਸਾਖੀਆਂ ਦੇ ਬਾਰੇ ਵੀ ਪੁੱਛਿਆ ਜਾ ਸਕਦਾ ਕਿ ਗੁਰੂ ਨਾਨਕ ਦੇਵ ਜੀ ਬਾਰੇ ਜਿਹੜੀ ਜਿਹੜੀ ਜਨਮ ਸਾਖੀ ਲਿਖੀ ਗਈ ਸੀ, ਉਹ ਕਿਹਨੇ ਲਿਖੀ ਸੀਗੀ। ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਸੂਫੀ ਕਾਵਿ ਦੀ। ਸੂਫੀ ਕਾਵਿ ਵਿੱਚ ਸ਼ੇਖ ਫਰੀਦ ਜੀ, ਸ਼ਾਹ ਹੁਸੈਨ ਤੇ ਬੁੱਲ੍ਹੇ ਸ਼ਾਹ ਤਿੰਨ ਹੀ ਸਾਡੇ ਕੋਲ ਕਵੀ ਆਉਂਦੇ ਨੇ। ਸ਼ੇਖ ਫਰੀਦ ਜੀ ਜਿਹੜੇ ਹੈਗੇ, ਇਹਨਾਂ ਦੇ ਨਾਲ ਸੂਫੀ ਕਾਵਿ ਦੀ ਸ਼ੁਰੂਆਤ ਹੁੰਦੀ ਹੈ, ਠੀਕ ਹੈ। ਸ਼ੇਖ ਫਰੀਦ ਜੀ ਜਿਹੜੇ ਸੀਗੇ, ਟੋਟਲ ਇਹਨਾਂ ਨੇ ਇੱਕ ਸੌ ਬਾਰਾਂ ਸ਼ਲੋਕ ਜਿਹੜੇ ਲਿਖੇ ਸੀਗੇ। ਹੁਣ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਜਿਹੜੇ ਹੈਗੇ ਨੇ ਇੱਕ ਸੌ ਤੀਹ ਸ਼ਲੋਕ ਨੇ। ਇੱਕ ਸੌ ਤੀਹ ਸ਼ਲੋਕਾਂ ਦੇ ਵਿੱਚੋਂ ਇੱਕ ਸੌ ਬਾਰਾਂ ਕਿਹਦੇ ਹੈਗੇ ਨੇ? ਬਾਬਾ ਫਰੀਦ ਜੀ ਦੇ ਨੇ। ਤੇ ਬਾਬਾ ਫਰੀਦ ਜੀ ਤੋਂ ਇਲਾਵਾ ਜਿਹੜੇ ਅਠਾਰਾਂ ਸਾਡੇ ਕੋਲ ਸ਼ਲੋਕ ਬਚਦੇ, ਉਹ ਕਿਹਨਾਂ ਦੇ ਨੇ? ਗੁਰੂ ਸਾਹਿਬਾਨਾਂ ਦੇ ਨੇ, ਠੀਕ ਹੈ। ਤੁਹਾਨੂੰ ਕੁਐਸਚਨ ਪੁੱਛਿਆ ਜਾ ਸਕਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਟੋਟਲ ਕਿੰਨੇ ਸ਼ਲੋਕ ਨੇ? ਇੱਕ ਸੌ ਤੀਹ। ਇੱਕ ਸੌ ਤੀਹ ਵਿੱਚੋਂ ਬਾਬਾ ਫਰੀਦ ਦੇ ਕਿੰਨੇ? ਇੱਕ ਸੌ ਬਾਰਾਂ, ਠੀਕ ਹੈ। ਇਸ ਤੋਂ ਇਲਾਵਾ ਇਹਨਾਂ ਨੇ ਚਾਰ ਸ਼ਬਦ ਲਿਖੇ ਸੀਗੇ, ਠੀਕ ਹੈ, ਬਾਬਾ ਫਰੀਦ ਜੀ ਨੇ। ਸ਼ਾਹ ਹੁਸੈਨ ਬਾਰੇ ਪੁੱਛਿਆ ਜਾ ਸਕਦਾ, ਬੁੱਲ੍ਹੇ ਸ਼ਾਹ ਦੇ ਬਾਰੇ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀਆਂ ਰਚਨਾਵਾਂ ਦੇ ਬਾਰੇ। ਅਗਾਂਹ ਆਪਾਂ ਲੈਕਚਰ ਦੇ ਵਿੱਚ ਸਾਰਾ ਕੁਛ ਇਹਨਾਂ ਦੇ ਬਾਰੇ ਡਿਟੇਲ ਵਿੱਚ ਕਰਾਂਗੇ। ਉਸ ਤੋਂ ਬਾਅਦ ਆ ਗਿਆ ਕਿੱਸਾ ਕਾਵਿ। ਕਿੱਸਾ ਕਾਵਿ ਦੇ ਵਿੱਚ ਵਾਰਿਸ ਸ਼ਾਹ, ਪੀਲੂ, ਹਾਸ਼ਮ ਸ਼ਾਹ, ਠੀਕ ਹੈ, ਕਾਦਰ ਯਾਰ, ਦਮੋਦਰ, ਹਾਫਿਜ਼ ਬਰਖੁਰਦਾਰ ਆ ਜਾਂਦੇ ਨੇ। ਵਾਰਿਸ ਸ਼ਾਹ ਨੇ ਜਿੱਦਾਂ ਹੀਰ ਲਿਖੀ ਸੀਗੀ, ਠੀਕ ਹੈ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਵਾ ਆਪਣਾ ਦਮੋਦਰ, ਇਹਦੇ ਦੁਆਰਾ ਵੀ ਹੀਰ ਲਿਖੀ ਗਈ ਸੀ। ਬਟ ਸਭ ਤੋਂ ਜਿਹੜੀ ਮਸ਼ਹੂਰ ਹੀਰ ਉਹ ਕਿਹਦੀ ਸੀਗੀ? ਵਾਰਿਸ ਸ਼ਾਹ ਦੀ ਸੀਗੀ। ਦਮੋਦਰ ਦੇ ਨਾਲ ਜਿਹੜਾ ਵਾ ਕਿੱਸਾ ਕਾਵਿ ਦੀ ਸ਼ੁਰੂਆਤ ਹੁੰਦੀ ਹੈ, ਠੀਕ ਹੈ। ਉਸਨੇ ਸਭ ਤੋਂ ਪਹਿਲਾਂ ਹੀਰ ਲਿਖੀ ਸੀ। ਇਸ ਤੋਂ ਇਲਾਵਾ ਪੀਲੂ ਹੋ ਗਿਆ, ਹਾਸ਼ਮ ਸ਼ਾਹ, ਠੀਕ ਹੈ, ਕਾਦਰ ਯਾਰ, ਇਹਨਾਂ ਨੇ ਕਿਹੜੇ ਕਿੱਸੇ ਲਿਖੇ ਸੀਗੇ? ਜਿੱਦਾਂ ਕਾਦਰ ਯਾਰ ਦਾ ਪੂਰਨ ਭਗਤ ਦਾ ਕਿੱਸਾ ਸੀਗਾ, ਹਾਫਿਜ਼ ਬਰਖੁਰਦਾਰ, ਠੀਕ ਹੈ। ਕੁਐਸਚਨ ਜਿਹੜਾ ਹੈਗਾ ਵਾ ਕਿਸੇ ਵੀ ਫਾਰਮ ਵਿੱਚ ਪੁੱਛਿਆ ਜਾ ਸਕਦਾ, ਤੁਹਾਨੂੰ ਨੈਗੇਟਿਵ ਸੈਂਸ ਵਿੱਚ ਵੀ ਪੁੱਛਿਆ ਜਾ ਸਕਦਾ ਵਾ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਬੀਰ ਕਾਵਿ ਦੀ। ਬੀਰ ਕਾਵਿ ਮਤਲਬ ਜਿਹਦੇ ਵਿੱਚ ਬਹਾਦਰੀ, ਉਹ ਵਾਲੀਆਂ ਰਚਨਾਵਾਂ ਜਿਹਦੇ ਵਿੱਚ ਸਿੱਖਾਂ ਦੀ ਬਹਾਦਰੀ ਦੀ ਗੱਲ ਕੀਤੀ ਗਈ ਆ। ਇਹਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆ ਜਾਂਦੇ ਨੇ, ਸ਼ਾਹ ਮੁਹੰਮਦ ਆ ਗਿਆ, ਠੀਕ ਹੈ। ਇਸ ਤੋਂ ਇਲਾਵਾ ਨਜ਼ਾਬਤ, ਠੀਕ ਹੈ, ਇਹ ਸ਼ਾਹ ਮੁਹੰਮਦ ਅਲੱਗ ਹੈ, ਨਜ਼ਾਬਤ ਅਲੱਗ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਜਿੱਦਾਂ ਚੰਡੀ ਦੀ ਵਾਰ ਹੋ ਗਈ, ਬਚਿੱਤਰ ਨਾਟਕ ਹੋ ਗਿਆ, ਉਹਨਾਂ ਬਾਰੇ ਕੁਐਸਚਨ ਤੁਹਾਨੂੰ ਪੁੱਛੇ ਜਾ ਸਕਦੇ। ਬਚਿੱਤਰ ਨਾਟਕ ਕਿਹੜੀ ਭਾਸ਼ਾ ਦੇ ਵਿੱਚ ਲਿਖਿਆ ਗਿਆ ਸੀਗਾ? ਸ਼ਾਹ ਮੁਹੰਮਦ ਨੇ ਕੀ ਲਿਖਿਆ ਸੀਗਾ? ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਦਾ। ਫਿਰੰਗੀ ਕਿਹਨਾਂ ਨੂੰ ਕਿਹਾ ਗਿਆ ਸੀਗਾ? ਅੰਗਰੇਜ਼ਾਂ ਨੂੰ। ਕੀ ਕੀ ਗੱਲ ਕੀਤੀ ਗਈ ਉਹਦੇ ਬਾਰੇ ਤੁਹਾਨੂੰ ਪੁੱਛਿਆ ਜਾ ਸਕਦਾ। ਨਜ਼ਾਬਤ ਦੀ ਵਾਰ ਵਾਰ ਬਾਰੇ ਵੀ ਤੁਹਾਨੂੰ ਪੁੱਛਿਆ ਜਾ ਸਕਦਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵਾਰਤਕ ਭਾਗ ਦੀ। ਵਾਰਤਕ ਭਾਗ ਹੁੰਦਾ ਕੀ ਹੈ? ਠੀਕ ਹੈ, ਵਾਰਤਕ ਮਤਲਬ ਜਿਹੜੀਆਂ ਕਿ ਕਿਤਾਬਾਂ ਲਿਖੀਆਂ ਨੇ, ਠੀਕ ਹੈ, ਕਿਹੜੇ ਕਿਹੜੇ ਕਿੰਨੇ ਕਿੰਨੇ ਕਿਹੜੀ ਕਿਤਾਬ ਲਿਖੀ ਉਹਦੇ ਬਾਰੇ ਤੁਹਾਨੂੰ ਪੁੱਛਿਆ ਜਾ ਸਕਦਾ। ਜਿੱਦਾਂ ਗਿਆਨੀ ਗੁਰ ਜਿਹੜਾ ਦਿੱਤ ਸਿੰਘ, ਪੰਡਿਤ ਸ਼ਰਧਾ ਰਾਮ ਫਿਲੌਰੀ, ਬਿਹਾਰੀ ਲਾਲਪੁਰੀ, ਲਾਲ ਸਿੰਘ ਕਮਲਾ, ਅਕਾਲੀ ਸੂਬਾ ਸਿੰਘ, Balraj Sahni, doctor T R Sharma, doctor Kirpal Singh Ghuman, principal Teja Singh, Gurbaksh Singh, doctor Balbir Singh, Kapoor Singh, professor Piara Singh Padam, Giani Gurditta Singh ਤੇ ਡਾਕਟਰ ਨਰਿੰਦਰ ਸਿੰਘ ਕਪੂਰ। ਹੁਣ ਇਹਦੇ ਵਿੱਚ ਕੁਐਸਚਨ ਕਿੱਦਾਂ ਪੁੱਛਿਆ ਜਾ ਸਕਦਾ? ਜਿੱਦਾਂ ਮੰਨ ਲਓ ਗਿਆਨੀ ਦਿੱਤ ਸਿੰਘ ਜੀ, ਇਹਨਾਂ ਦਾ ਜਨਮ ਪੁੱਛ ਲੈਣਗੇ। ਜਿੱਦਾਂ ਐਗਜ਼ਾਮਪਲ ਦੇ ਤੌਰ ਤੇ ਇਹਨਾਂ ਦਾ ਜਨਮ ਅਠਾਰਾਂ ਸੌ ਬਵੰਜਾ ਵਿੱਚ ਹੋਇਆ ਸੀਗਾ। ਡੈਥ ਬਾਰੇ ਪੁੱਛਿਆ ਜਾ ਸਕਦਾ, ਡੈਥ ਕਦੋਂ ਹੋਈ ਸੀ? ਉੱਨੀ ਸੌ ਇੱਕ ਦੇ ਵਿੱਚ, ਠੀਕ ਹੈ। ਤੁਹਾਨੂੰ ਕੁਐਸਚਨ ਪੁੱਛਿਆ ਜਾ ਸਕਦਾ ਕਿ ਸਿੰਘਣੀਆਂ ਦੇ ਸਿਦਕ, ਸਿੰਘਣੀਆਂ ਦੇ ਸਿਦਕ ਇਹ ਕਿਤਾਬ ਕਿਹਦੀ ਹੈ? ਠੀਕ ਹੈ, ਆਨਸਰ ਕੀ ਆਏਗਾ? ਗਿਆਨੀ ਦਿੱਤ ਸਿੰਘ, ਠੀਕ ਹੈ। ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਸਮਝਾਇਆ, ਬਾਕੀ ਆਪਾਂ ਲੈਕਚਰ ਜਿਹੜਾ ਇੱਕ ਇੱਕ ਜਿਹੜਾ ਹੈਗਾ ਵਾਰਤਕ ਭਾਗ ਦਾ ਜਿਹੜਾ ਇੱਕ ਇੱਕ ਕਵੀ ਹੈਗਾ ਜਾਂ ਵਾਰਤਕਾਰ ਹੈਗਾ, ਉਹਨਾਂ ਦੇ ਬਾਰੇ ਆਪਾਂ ਡਿਟੇਲ ਵਿੱਚ ਲੈਕਚਰ ਦੇ ਵਿੱਚ ਕਰਾਂਗੇ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਕਹਾਣੀਕਾਰਾਂ ਦੀ। ਕਹਾਣੀਕਾਰ ਦੇ ਵਿੱਚ ਤੁਹਾਡੇ ਆ ਜਾਂਦੇ ਨਾਨਕ ਸਿੰਘ, ਨਵਤੇਜ ਸਿੰਘ, ਠੀਕ ਹੈ। ਇਸ ਤੋਂ ਇਲਾਵਾ ਨੌਰੰਗ ਸਿੰਘ ਹੈ, ਸੰਤੋਖ ਸਿੰਘ ਧੀਰ ਹੈ। ਇਸ ਤੋਂ ਇਲਾਵਾ ਤੁਹਾਡਾ ਜਿਹੜਾ ਆਪਣਾ ਡਾਕਟਰ ਦਲੀਪ ਕੌਰ ਟਿਵਾਣਾ, ਮੋਹਨ ਭੰਡਾਰੀ, ਸੁਜਾਨ ਸਿੰਘ, ਰਘੂਬੀਰ ਢੰਡ, ਠੀਕ ਹੈ, ਵਰਿਆਮ ਸੰਧੂ, ਗੁਰਬਖਸ਼ ਸਿੰਘ, ਗੁਰਮੁਖ ਸਿੰਘ ਮੁਸਾਫਰ, ਕੁਲਵੰਤ ਸਿੰਘ ਵਿਰਕ ਤੇ ਅਜੀਤ ਕੌਰ। ਇਹ ਸਾਰੇ ਤੁਹਾਡੇ ਕੋਲੋਂ ਕੀ ਆ ਗਏ? ਕਹਾਣੀਕਾਰ। ਕਹਾਣੀਕਾਰ ਕਿਹੜੇ ਨੇ? ਜਿਨ੍ਹਾਂ ਨੇ ਕੋਈ ਨਾ ਕੋਈ ਕਹਾਣੀ ਲਿਖੀ ਤੇ ਉਹਨਾਂ ਦੀ ਕਹਾਣੀ ਬਹੁਤ ਹੀ ਮਸ਼ਹੂਰ ਹੋਈ ਹੈ, ਠੀਕ ਹੈ। ਹੁਣ ਕਹਾਣੀਕਾਰਾਂ ਦੇ ਵਿੱਚ ਆਪਾਂ ਗੱਲ ਕਰੀਏ ਤੇ ਜਿੱਦਾਂ ਤੁਹਾਨੂੰ ਕੁਐਸਚਨ ਪੁੱਛਿਆ ਜਾ ਸਕਦਾ ਹੈ ਕਿ ਪ੍ਰੀਤ ਕਹਾਣੀਆਂ, ਪ੍ਰੀਤ ਕਹਾਣੀਆਂ ਜਿਹੜੀਆਂ ਨੇ ਉਹ ਕਿਸ ਦੀ ਕਹਾਣੀ ਹੈ? ਠੀਕ ਹੈ, ਪ੍ਰੀਤ ਕਹਾਣੀਆਂ ਦੇ ਬਾਰੇ ਤੁਹਾਨੂੰ ਪੁੱਛਿਆ ਜਾ ਸਕਦਾ ਹੈ ਕਿ ਇਹ ਕਿਸ ਦੀਆਂ ਕਹਾਣੀਆਂ ਨੇ। ਗੁਰ ਜਿੱਦਾਂ ਦਾ ਆਨਸਰ ਕੀ ਆਏਗਾ? ਗੁਰਬਖਸ਼ ਸਿੰਘ ਪ੍ਰੀਤਲੜੀ। ਠੀਕ ਹੈ, ਗੁਰਬਖਸ਼ ਸਿੰਘ ਦੀਆਂ ਜਿਹੜੇ ਪ੍ਰੀਤ ਕਹਾਣੀਆਂ ਜਿਹੜੀਆਂ ਸੰਗ੍ਰਹਿ ਸੀਗਾ। ਹੁਣ ਇੱਦਾਂ ਦਾ ਕੁਐਸਚਨ ਵੀ ਪੁੱਛਿਆ ਜਾ ਸਕਦਾ ਕਿ ਪ੍ਰੀਤ ਕਹਾਣੀਆਂ ਕੀ ਸੀਗਾ, ਸੰਗ੍ਰਹਿ ਸੀਗਾ ਜਾਂ ਕੀ ਸੀਗਾ ਇਹ ਸੰਗ੍ਰਹਿ? ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਕਹਾਣੀਆਂ ਤੁਹਾਡੀਆਂ ਆ ਜਾਂਦੀਆਂ ਨੇ। ਇਸ ਤੋਂ ਇਲਾਵਾ ਜਿੱਦਾਂ ਤੁਹਾਨੂੰ ਕੁਐਸਚਨ ਪੁੱਛਿਆ ਜਾ ਸਕਦਾ ਕੋਈ ਵੀ ਕਿ ਹੰਝੂਆਂ ਦੇ ਹਾਰ ਕਿਸ ਦੀਆਂ ਕਹਾਣੀਆਂ, ਕਹਾਣੀ ਸੰਗ੍ਰਹਿ। ਹੰਝੂਆਂ ਦਾ ਹਾਰ ਕਿਹਦਾ ਸੀਗਾ? ਨਾਨਕ ਸਿੰਘ ਦਾ। ਠੀਕ ਹੈ, ਹੰਝੂਆਂ ਦਾ ਹਾਰ ਕਿਹਦਾ ਸੀਗਾ? ਨਾਨਕ ਸਿੰਘ ਦਾ। ਇਵੇਂ ਦੇ ਤੁਹਾਨੂੰ ਕੁਐਸਚਨ ਪੁੱਛੇ ਜਾ ਸਕਦੇ ਹੈਗੇ ਨੇ। ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਇਕਾਂਗੀ ਦੀ। ਇਕਾਂਗੀ ਕਿਹੜੀ ਹੁੰਦੀ? ਜਿਹਦੇ ਵਿੱਚ ਪਾਤਰ ਦਿੱਤੇ ਹੁੰਦੇ ਨੇ। ਇਹ ਇਕਾਂਗੀਕਾਰ ਤੁਹਾਡੇ ਕੋਲੋਂ ਜਿਹੜੇ ਹੈਗੇ ਨੇ ਚਾਰ ਹੀ ਨੇ। ਕਿਹੜੇ ਕਿਹੜੇ ਨੇ? ਆਈ ਸੀ ਨੰਦਾ, ਬਲਵੰਤ ਸਿੰਘ ਗਾਰਗੀ, ਕਪੂਰ ਸਿੰਘ ਘੁੰਮਣ, ਸੰਤ ਸਿੰਘ ਸੇਖੋਂ ਤੇ ਡਾਕਟਰ ਹਰਚਰਨ ਸਿੰਘ। ਮਤਲਬ ਪੰਜ ਤੁਹਾਨੂੰ ਕਹਾਣੀਕਾਰ ਦਿੱਤੇ ਆ ਸਿਲੇਬਸ ਦੇ ਵਿੱਚ। ਇਹਨਾਂ ਦੀ ਜੀਵਨੀ ਬਾਰੇ, ਇਹਨਾਂ ਦੀ ਇਕਾਂਗੀਆਂ ਦੇ ਬਾਰੇ ਕੁਛ ਵੀ ਤੁਹਾਨੂੰ ਪੁੱਛਿਆ ਜਾ ਸਕਦਾ। ਜਿੱਦਾਂ ਆਈ ਸੀ ਨੰਦਾ ਦੇ ਜਿਹੜਾ ਕਹਾਣੀਆਂ ਇਕਾਂਗੀ ਦੇ ਨਾਲ ਜਿਹੜਾ ਸੀਗਾ ਸਟੇਜ ਦੀ ਸ਼ੁਰੂਆਤ ਹੁੰਦੀ ਹੈ। ਇੱਦਾਂ ਦੇ ਕੁਐਸਚਨ ਪੁੱਛੇ ਜਾ ਸਕਦੇ ਵੀ ਕਿਸ ਦੀਆਂ ਇਕਾਂਗੀਆਂ ਦੇ ਨਾਲ ਸਟੇਜ ਦੀ ਸ਼ੁਰੂਆਤ ਹੁੰਦੀ ਹੈ। ਹੁਣ ਨਾਵਲਕਾਰ ਦੀ ਗੱਲ ਕਰੀਏ ਤੇ ਨਾਵਲਕਾਰ ਦੇ ਵਿੱਚ ਆ ਜਾਂਦੇ ਸਾਡੇ ਕੋਲੋਂ ਨਾਨਕ ਸਿੰਘ, ਗੁਰਦਿਆਲ ਸਿੰਘ। ਠੀਕ ਹੈ, ਇਸ ਤੋਂ ਇਲਾਵਾ ਆ ਗਿਆ ਜਸਵੰਤ ਸਿੰਘ ਕੰਵਲ, ਅੰਮ੍ਰਿਤਾ ਪ੍ਰੀਤਮ, ਨਿਰੰਜਨ ਤੇ ਤਸਲੀਮ। ਇਹਨਾਂ ਦੀ ਜਿਹੜਾ ਹੈਗਾ ਜੀਵਨ ਰਚਨਾ ਦੇ ਬਾਰੇ, ਇਸ ਤੋਂ ਇਲਾਵਾ ਹੋਰ ਵੀ ਇਹਨਾਂ ਦੀਆਂ ਕਿਹੜਾ ਕਿਹੜਾ ਨਾਵਲ ਜਿਹੜਾ ਸੀਗਾ ਇਹਨਾਂ ਨੇ ਰਚਿਆ ਸੀ, ਉਹਨਾਂ ਦੇ ਬਾਰੇ ਤੁਹਾਨੂੰ ਆ ਸਕਦਾ। ਜਿੱਦਾਂ ਉਦਾਹਰਨ ਦੇ ਤੌਰ ਤੇ ਨਾਨਕ ਸਿੰਘ ਦੇ ਬਾਰੇ ਤੁਹਾਨੂੰ ਕੁਐਸਚਨ ਪੁੱਛ ਲੈਣਗੇ ਕਿ ਮਤਰੇਈ ਮਾਂ ਜਿਹੜਾ ਨਾਵਲ ਸੀਗਾ ਉਹ ਕਿਸ ਦਾ ਸੀਗਾ? ਨਾਨਕ ਸਿੰਘ ਦਾ ਸੀਗਾ। ਇਹ ਕਿਹੜੇ ਸੰਨ ਵਿੱਚ ਲਿਖਿਆ ਗਿਆ ਸੀਗਾ? ਉੱਨੀ ਸੌ ਚੌਵੀ ਦੇ ਵਿੱਚ। ਹੁਣ ਇਹਦਾ ਵਿਸ਼ਾ ਵੀ ਪੁੱਛਿਆ ਜਾ ਸਕਦਾ ਕਿ ਨਾਨਕ ਸਿੰਘ ਦੇ ਕਿਹੜੇ ਵਿਸ਼ੇ ਦੇ ਵਿੱਚ ਕੀ ਜਿਹੜਾ ਕਿਹੜੇ ਨਾਵਲ ਦੇ ਵਿੱਚ ਕੀ ਵਿਸ਼ਾ ਸੀਗਾ। ਠੀਕ ਹੈ, ਇੱਦਾਂ ਦਾ ਵੀ ਕੁਐਸਚਨ ਤੁਹਾਨੂੰ ਪੁੱਛਿਆ ਜਾ ਸਕਦਾ ਹੈਗਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਆਪਣੇ ਜਿੱਦਾਂ ਨਾਨਕ ਸਿੰਘ ਦਾ ਚਿੱਟਾ ਲਹੂ ਜਿਹੜਾ ਸੀਗਾ ਬਹੁਤ ਮਹੱਤਵਪੂਰਨ ਜਿਹੜਾ ਵਾ ਨਾਵਲ ਸੀਗਾ। ਠੀਕ ਹੈ, ਚਿੱਟਾ ਲਹੂ ਕਦੋਂ ਉਹਨਾਂ ਨੇ ਲਿਖਿਆ ਸੀਗਾ? ਉੱਨੀ ਸੌ ਬੱਤੀ ਦੇ ਵਿੱਚ। ਇੱਦਾਂ ਦੇ ਕੁਐਸਚਨ ਤੁਹਾਨੂੰ ਪੁੱਛੇ ਜਾ ਸਕਦੇ ਤੇ ਉਹਨਾਂ ਦੇ ਵਿਸ਼ੇ ਵੀ ਪੁੱਛੇ ਜਾ ਸਕਦੇ, ਇਹਦੇ ਵਿੱਚ ਕਿਸ ਵਿਸ਼ੇ ਤੇ ਗੱਲ ਕੀਤੀ ਗਈ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਨਾਟਕਾਂ ਦੀ। ਨਾਟਕ ਦੇ ਵਿੱਚ ਜਿਹੜੇ ਨਾਟਕਕਾਰ ਤੁਹਾਡੇ ਕੋਲ ਬਲਵੰਤ ਗਾਰਗੀ, ਚਰਨਦਾਸ ਸਿੱਧੂ ਆ ਗਿਆ ਤੇ ਆਈ ਸੀ ਨੰਦਾ, ਤਿੰਨ ਹੀ ਤੁਹਾਡੇ ਕੋਲ ਜਿਹੜੇ ਹੈਗੇ ਨੇ ਨਾਟਕਕਾਰ ਨੇ। ਇਕਾਂਗੀ ਤੇ ਨਾਟਕਾਂ ਦੇ ਵਿੱਚ ਕੋਈ ਜ਼ਿਆਦਾ ਡਿਫਰੈਂਸ ਨਹੀਂ ਹੁੰਦਾ ਹੈਗਾ, ਜਦੋਂ ਆਪਾਂ ਲੈਕਚਰ ਦੇ ਵਿੱਚ ਕਰਾਂਗੇ ਇਹਨਾਂ ਦਾ ਡਿਫਰੈਂਸ ਵੀ ਸਮਝਾਇਆ ਜਾਊਗਾ। ਉਸ ਤੋਂ ਬਾਅਦ ਆ ਗਈ ਸਵੈ ਜੀਵਨੀ। ਸਵੈ ਜੀਵਨੀ ਉਹ ਹੁੰਦੀ ਹੈ ਜਿਹੜੀ ਕਿ ਆਪਣੇ ਹੀ ਜੀਵਨ ਦੇ ਬਾਰੇ ਲਿਖੀ ਜਾਂਦੀ ਆ। ਇਹਦੇ ਵਿੱਚ ਸਵੈ ਜੀਵਨੀ ਜਿਹੜੀ ਹੈ ਨਾਨਕ ਸਿੰਘ, ਅੰਮ੍ਰਿਤਾ ਪ੍ਰੀਤਮ, ਡਾਕਟਰ ਦਲੀਪ ਕੌਰ ਟਿਵਾਣਾ, ਗੁਰਬਖਸ਼ ਸਿੰਘ ਪ੍ਰੀਤਲੜੀ, ਡਾਕਟਰ ਮਹਿੰਦਰ ਸਿੰਘ ਰੰਧਾਵਾ, ਸੁਹਿੰਦਰ ਸਿੰਘ ਵਣਜਾਰਾ ਬੇਦੀ ਤੇ ਅਜੀਤ ਕੌਰ ਸੋਹਿੰਦਰ ਦੀ ਪੁੱਛੀ ਜਾ ਸਕਦੀ ਹੈ।
ਇਹ ਤੁਹਾਡੇ ਸਿਲੇਬਸ ਦਾ ਹਿੱਸਾ ਵਾ। ਕੁਐਸਚਨ ਤੁਹਾਨੂੰ ਪੁੱਛਿਆ ਜਾ ਸਕਦਾ ਕਿ ਜਿੱਦਾਂ ਨਾਨਕ ਸਿੰਘ ਨੇ ਆਪਣੀ ਸਵੈ ਜੀਵਨੀ ਲਿਖੀ, ਉਸਦਾ ਕੀ ਨਾਮ ਸੀਗਾ? ਅੰਮ੍ਰਿਤਾ ਪ੍ਰੀਤਮ ਨੇ ਆਪਣੀ ਸਵੈ ਜੀਵਨੀ ਲਿਖੀ ਸੀ, ਉਸਦਾ ਕੀ ਨਾਮ ਸੀਗਾ? ਇੱਦਾਂ ਦੇ ਕੁਐਸਚਨ ਆ ਸਕਦੇ। ਇਸ ਤੋਂ ਇਲਾਵਾ ਇਹਨਾਂ ਦੀ ਜੀਵਨੀ ਬਾਰੇ ਵੀ ਪੁੱਛਿਆ ਜਾ ਸਕਦਾ। ਉਸ ਤੋਂ ਬਾਅਦ ਆ ਗਿਆ ਸਾਹਿਤ ਦੇ ਭਿੰਨ ਭਿੰਨ ਰੂਪ। ਭਿੰਨ ਭਿੰਨ ਰੂਪ ਸਾਹਿਤ ਦੇ ਸਾਰੇ ਆਏ ਨੇ, ਕਿੱਸਾ, ਕਹਾਣੀਆਂ, ਕਵਿਤਾਵਾਂ, ਸਾਰਾ ਕੁਛ ਇਹਦੇ ਵਿੱਚ ਆਏ ਨਾ। ਉਹਦੇ ਬਾਰੇ ਆਪਾਂ ਚਰਚਾ ਕਰਾਂਗੇ ਕਿ ਉਹਦੀਆਂ ਕੀ ਕੀ ਮਹੱਤਵਪੂਰਨ ਤੱਤ ਹੈਗੇ ਨੇ। ਪੰਜਾਬੀ ਲੋਕ ਸਾਹਿਤ ਦੇ ਭਿੰਨ ਭਿੰਨ ਰੂਪ ਆ ਜਾਣਗੇ ਕਿ ਲੋਕ ਸਾਹਿਤ ਕੀ ਹੁੰਦਾ, ਉਹਦੇ ਕਿਹੜੇ ਕਿਹੜੇ ਰੂਪ ਨੇ। ਪੰਜਾਬੀ ਸੱਭਿਆਚਾਰ ਬਾਰੇ ਤੁਹਾਨੂੰ ਪੁੱਛਿਆ ਜਾ ਸਕਦਾ ਵਾ, ਠੀਕ ਹੈ। ਪੰਜਾਬੀ ਸੱਭਿਆਚਾਰ ਮਤਲਬ ਪੰਜਾਬ ਦਾ ਜਿੰਨਾ ਵੀ ਸੱਭਿਆਚਾਰ, ਗਿੱਧਾ, ਭੰਗੜਾ, ਰੋਟੀ ਦੇ ਬਾਰੇ, ਕੱਪੜੇ ਦੇ ਬਾਰੇ, ਸਾਰਾ ਕੁਛ ਇਹਦੇ ਵਿੱਚ ਤੁਹਾਡਾ ਆ ਜਾਵੇਗਾ। ਫਿਰ ਗੱਲ ਆਉਂਦੀ ਹੈ ਪੰਜਾਬੀ ਵਿਆਕਰਨ ਦੀ। ਪੰਜਾਬੀ ਵਿਆਕਰਨ ਵਿੱਚ ਸਭ ਤੋਂ ਪਹਿਲਾਂ ਤੁਹਾਡਾ ਹੈਗਾ ਭਾਸ਼ਾ ਜਾਂ ਬੋਲੀ, ਠੀਕ ਹੈ। ਭਾਸ਼ਾ ਜਾਂ ਬੋਲੀ ਦੀਆਂ ਕਿਸਮਾਂ ਤੁਹਾਨੂੰ ਪੁੱਛਿਆ ਜਾ ਸਕਦੀ, ਭਾਸ਼ਾ ਕੀ ਹੁੰਦੀ ਹੈ, ਬੋਲੀ ਕਿਹੜੀ ਹੁੰਦੀ ਹੈ, ਕਿਹੜੀ ਕਿਹੜੀ ਜਗ੍ਹਾ 'ਤੇ ਕਿਹੜੀਆਂ ਕਿਹੜੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ। ਵਿਆਕਰਨ ਦੇ ਭਾਗ ਆ ਜਾਣਗੇ ਧੁਨੀ ਬੋਧ, ਸ਼ਬਦ ਬੋਧ, ਅਰਥ ਬੋਧ ਅਤੇ ਵਾਕ ਬੋਧ, ਠੀਕ ਹੈ। ਜਿਹਦਾ ਸ਼ਬਦ ਬੋਧ ਜਿਹੜਾ ਹੈਗਾ ਇਹਦੇ ਅੱਠ ਹਿੱਸੇ ਨੇ, ਠੀਕ ਹੈ। ਨਾਂਵ ਤੋਂ ਸ਼ੁਰੂ ਹੁੰਦਾ ਵਾ, ਠੀਕ ਹੈ। ਨਾਂਵ, ਪੜਨਾਂਵ, ਯੋਜਕ, ਸੰਬੰਧਕ ਸਾਰੇ ਇਹਦੇ ਵਿੱਚ ਆ ਜਾਂਦੇ, ਕਿਰਿਆ ਵਿਸ਼ੇਸ਼ਣ, ਠੀਕ ਹੈ, ਕਿਰਿਆ ਵਿਸ਼ੇਸ਼ਣ ਸਾਰੇ ਇਹਦੇ ਵਿੱਚ ਆ ਜਾਣਗੇ। ਧੁਨੀ ਬੋਧ ਦੇ ਵਿੱਚ ਊੜੇ ਤੋਂ ਲੈ ਕੇ ਲੱਲੇ ਦੇ ਪੈਰ ਤੱਕ ਧੁਨੀਆਂ ਦਾ ਅਧਿਐਨ ਕੀਤਾ ਜਾਂਦਾ। ਅਰਥ ਬੋਧ ਦੇ ਵਿੱਚ ਸਹੀ ਅਰਥਾਂ ਵਾਲੇ ਸ਼ਬਦ ਵੇਖੇ ਜਾਂਦੇ ਆ। ਅਤੇ ਵਾਕ ਬੋਧ ਕੀ ਹੈਗਾ? ਭਾਸ਼ਾ ਦੀ ਵੱਡੀ ਇਕਾਈ ਹੈਗੀ ਆ। ਵਾਕ ਦੇ ਵੀ ਬੜੇ ਹਿੱਸੇ ਹੁੰਦੇ, ਜਿੱਦਾਂ ਉਪਵਾਕ, ਇਹਦੀ ਪਛਾਣ ਕੀ ਹੈ, ਵਾਕੰਸ਼ ਕੀ ਹੈਗਾ ਵਾ, ਠੀਕ ਹੈ। ਇਹ ਜਿਹੜੀਆਂ ਚੀਜ਼ਾਂ ਜਾਂ ਵਾਕ ਕੀ ਹੁੰਦਾ ਵਾ, ਕਿਹਨੂੰ ਕਿਹਨੂੰ ਜੋੜ ਕੇ ਵਾਕ ਬਣਦਾ ਵਾ, ਇਹਦੇ ਬਾਰੇ ਤੁਹਾਨੂੰ ਪੁੱਛਿਆ ਜਾ ਸਕਦਾ। ਉਸ ਤੋਂ ਬਾਅਦ ਆ ਗਿਆ ਵਿਸ਼ਰਾਮ ਚਿੰਨ੍ਹ। ਵਿਸ਼ਰਾਮ ਚਿੰਨ੍ਹ ਜਿਹੜਾ, ਕਿਹੜਾ ਵਿਸ਼ਰਾਮ ਚਿੰਨ੍ਹ ਕਿੱਥੇ ਲੱਗਦਾ ਹੈਗਾ, ਇਹ ਕੁਐਸਚਨ ਪੁੱਛਿਆ ਜਾ ਸਕਦਾ, ਜਾਂ ਵਿਸ਼ਰਾਮ ਚਿੰਨ੍ਹ ਕਿੰਨੀ ਤਰ੍ਹਾਂ ਦੇ ਹੁੰਦੇ ਨੇ। ਪੰਜਾਬੀ ਸ਼ਬਦ ਜੋੜ ਆ ਗਏ ਆ ਜਾਣਗੇ, ਮੁਹਾਵਰੇ, ਅਖਾਣ। ਸ਼ਬਦ ਜੋੜ ਜਾਂ ਤੁਹਾਨੂੰ ਸ਼ੁੱਧ ਕਰਕੇ ਲਿਖਣ ਨੂੰ ਕਿਹਾ ਜਾ ਸਕਦਾ, ਜਿੱਦਾਂ ਦੋ ਹਜ਼ਾਰ ਸੋਲਾਂ ਦੇ ਮਾਸਟਰ ਕੇਡਰ ਦੇ ਪੇਪਰ ਵਿੱਚ ਕੁਐਸਚਨ ਪੁੱਛਿਆ ਗਿਆ ਸੀ ਕਿ ਪਰਮਾਤਮਾ ਦੇ ਸਹੀ ਸ਼ਬਦ ਜੋੜ ਚੁਣੋ, ਠੀਕ ਹੈ। ਪਰਮਾਤਮਾ ਦਾ ਸਹੀ ਸ਼ਬਦ ਜੋੜ ਇਹੀ ਹੈ, ਤੇ ਉਹਨਾਂ ਨੇ ਆਪਸ਼ਨ ਦੇ ਵਿੱਚ ਪਰਮਾਤਮਾ ਸ਼ਬਦ ਪੱਪੇ ਦੇ ਪੈਰ 'ਚ ਰਾਧਾ ਵੀ ਪਾਇਆ ਸੀ, ਜਿਹੜਾ ਕਿ ਬੜੇ ਸਾਰੇ ਵਿਦਿਆਰਥੀਆਂ ਨੇ ਟਿਕ ਕੀਤਾ ਸੀ ਤੇ ਇਹ ਗਲਤ ਆਨਸਰ ਸੀਗਾ। ਸਹੀ ਜਿਹੜੇ ਪਰਮਾਤਮਾ ਜਿਹੜਾ ਸੀ ਉਹ ਪੂਰਾ ਰਾਰਾ ਸੀਗਾ, ਠੀਕ ਹੈ। ਮੁਹਾਵਰੇ ਤੇ ਅਖਾਣ ਪੁੱਛੇ ਜਾ ਸਕਦੇ। ਮੁਹਾਵਰੇ, ਕੋਈ ਮੁਹਾਵਰਾ ਦਿੱਤਾ ਜਾਏਗਾ, ਉਹਦਾ ਅਰਥ ਪੁੱਛਿਆ ਜਾ ਸਕਦਾ। ਅਖਾਣ ਜਿਹੜਾ ਉਹਦਾ ਅਰਥ ਪੁੱਛਿਆ ਜਾ ਸਕਦਾ। ਮੁਹਾਵਰਿਆਂ ਦਾ ਕੀ ਅਰਥ ਹੁੰਦਾ, ਅਖਾਣਾਂ ਦਾ ਕੀ ਅਰਥ ਹੁੰਦਾ, ਤੁਹਾਨੂੰ ਪੇਪਰ ਵਿੱਚ ਪੁੱਛਿਆ ਜਾ ਸਕਦਾ। ਪੰਜਾਬੀ ਦੀਆਂ ਉਪ ਭਾਸ਼ਾਵਾਂ ਉਪ ਭਾਸ਼ਾਵਾਂ ਕਿਹੜੀਆਂ ਹੁੰਦਾ? ਜਿੱਦਾਂ ਮਾਝੀ ਹੋ ਗਈ, ਠੀਕ ਹੈ, ਮਲਵਈ ਹੋ ਗਈ, ਦੁਆਬੀ ਹੋ ਗਈ, ਪੁਆਧੀ ਹੋ ਗਈ, ਠੀਕ ਹੈ। ਇਹ ਜਿਹੜੀਆਂ ਨੇ ਤੁਹਾਨੂੰ ਪੁੱਛੀਆਂ ਜਾ ਸਕਦੀ, ਜਿੱਦਾਂ ਪੁਆਧੀ ਭਾਸ਼ਾ ਪੁੱਛ ਲੈਣਗੇ ਕਿ ਕਿਹੜੇ ਇਲਾਕੇ ਵਿੱਚ ਬੋਲੀ ਜਾਂਦੀ ਹੈ, ਮਾਝੀ ਕਿਹੜੇ ਇਲਾਕੇ ਵਿੱਚ, ਮਲਵਈ ਕਿਹੜੇ 'ਚ, ਦੁਆਬੀ ਕਿਹਦੇ ਵਿੱਚ ਬੋਲੀ ਜਾਂਦੀ ਹੈ। ਹੁਣ ਜਿੱਦਾਂ ਇਹ ਵੀ ਕੁਐਸਚਨ ਪੁੱਛਿਆ ਜਾ ਸਕਦਾ ਕਿ ਜਿੱਦਾਂ ਡਿਆ ਸ਼ਬਦ ਕਿਹੜੀ ਭਾਸ਼ਾ ਦਾ ਵਾ? ਮਾਝੀ ਦਾ। ਇੱਦਾਂ ਦੇ ਕੁਐਸਚਨ ਤੁਹਾਨੂੰ ਪੁੱਛੇ ਜਾ ਸਕਦੇ ਨੇ। ਉਸ ਤੋਂ ਬਾਅਦ ਗੱਲ ਕਰਦੇ ਹਾਂ ਲਿੰਗ, ਵਚਨ ਤੇ ਕਾਲ ਦੀ, ਠੀਕ ਹੈ। ਲਿੰਗ ਬਦਲੋ, ਵਚਨ ਬਦਲੋ ਤੇ ਕਾਲ ਦੇ ਬਾਰੇ ਤੁਹਾਨੂੰ ਕੁਐਸਚਨ ਪੁੱਛਿਆ ਜਾ ਸਕਦਾ। ਪੈਰਾ ਰਚਨਾ, ਜਿੱਦਾਂ ਦੋ ਹਜ਼ਾਰ ਸੋਲਾਂ ਦੇ ਪੇਪਰ ਵਿੱਚ ਆਇਆ ਸੀਗਾ ਕਿ ਪੈਰਾ ਰਚਨਾ ਜਿਹੜੀ ਹੁੰਦੀ ਹੈ ਇਹ ਸੰਖੇਪ ਪੈਰਾ ਰਚਨਾ ਜਿਹੜੀ ਉਹ ਕਿੰਨਾ ਹਿੱਸਾ ਹੁੰਦੀ ਹੈ? ਟੋਟਲ ਰਚਨਾ ਦਾ ਇੱਕ ਤਿਹਾਈ ਹਿੱਸਾ ਹੁੰਦੀ ਹੈ, ਠੀਕ ਹੈ। ਪੈਰਾ ਰਚਨਾ, ਅਣਡਿੱਠਾ ਪੈਰਾ ਹੋ ਗਿਆ, ਸ਼ਬਦਕੋਸ਼ ਵਾਚਨ। ਸ਼ਬਦਕੋਸ਼ ਵਾਚਨ ਦੇ ਵਿੱਚ ਤੁਹਾਨੂੰ ਪੁੱਛਿਆ ਜਾ ਸਕਦਾ, ਚਾਰ ਪੰਜ ਸ਼ਬਦ ਦਿੱਤੇ ਜਾਣਗੇ, ਉਹਦੇ ਵਿੱਚ ਪੁੱਛਿਆ ਜਾਊਗਾ ਕਿ ਪਹਿਲੇ ਨੰਬਰ 'ਤੇ ਕਿਹੜਾ ਆਏਗਾ, ਦੂਜੇ 'ਤੇ ਕਿਹੜਾ, ਤੀਜੇ 'ਤੇ, ਚੌਥੇ 'ਤੇ, ਪੰਜਵੇਂ 'ਤੇ ਕਿੱਦਾਂ, ਉਹਨਾਂ ਦਾ ਮਤਲਬ ਉਹਨਾਂ ਦਾ ਆਰਡਰ ਪੁੱਛਿਆ ਜਾ ਸਕਦਾ। ਉਸ ਤੋਂ ਬਾਅਦ ਲੇਖ, ਕਹਾਣੀ, ਚਿੱਠੀ, ਬਿਨੈ ਪੱਤਰ, ਸੱਦਾ ਪੱਤਰ, ਸਫ਼ਰ, ਘਟਨਾ, ਦ੍ਰਿਸ਼ ਵਰਣਨ, ਇਹਨਾਂ ਦੇ ਬਾਰੇ ਤੁਹਾਨੂੰ ਕੁਐਸਚਨ ਪੁੱਛੇ ਜਾ ਸਕਦੇ ਕਿ ਜੇ ਚਿੱਠੀ, ਬਿਨੈ ਪੱਤਰ ਮੰਨ ਲਓ ਜੇ ਸਿੱਖਿਆ ਵਿਭਾਗ ਨੂੰ ਲਿਖਣੀ ਹੈ ਤੇ ਉਹਦੇ ਵਿੱਚ ਕੀ ਆਊਗਾ, ਜੇ ਤੁਸੀਂ ਸਕੂਲ ਦੇ ਮੁਖੀ ਨੂੰ ਲਿਖਦੇ ਹੋ ਤੇ ਉਹਦੇ ਵਿੱਚ ਕੀ ਹੈਡਿੰਗ ਆਏਗੀ, ਕਿਸ ਨੂੰ ਤੁਸੀਂ ਪੱਤਰ ਲਿਖੋਗੇ, ਸੱਦਾ ਪੱਤਰ ਲਿਖਣਾ ਤਾਂ ਕਿਸ ਤਰ੍ਹਾਂ ਲਿਖੋਗੇ, ਸਫ਼ਰ ਦੇ ਬਾਰੇ ਲਿਖਣਾ ਤੇ ਕਿਸ ਤਰ੍ਹਾਂ ਲਿਖੋਗੇ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਤੁਹਾਡਾ ਲਿਪੀ, ਵਰਣਮਾਲਾ ਦੇ ਬਾਰੇ, ਸਵਰ ਵਿਅੰਜਨ ਬਾਰੇ, ਦੁੱਤ ਅੱਖਰ ਬਾਰੇ, ਲਗਾਂ ਤੇ ਲਗਾਖਰ ਬਾਰੇ ਤੁਹਾਡਾ ਪੰਜਾਬੀ ਭਾਸ਼ਾ ਦੇ ਵਿੱਚ ਹੀ ਆ ਜਾਏਗਾ। ਤੇ ਸਭ ਤੋਂ ਹੇਠਾਂ ਕੀ ਲਿਖਿਆ ਹੈ ਕਿ ਜਿੰਨੇ ਵੀ ਤੁਹਾਨੂੰ ਸਿਲੇਬਸ ਦੇ ਵਿੱਚ ਵਿਸ਼ੇ ਦਿੱਤੇ ਗਏ ਨੇ ਉਹਨਾਂ ਦਾ ਪੱਧਰ ਕੀ ਹੋਏਗਾ? ਬੀ ਏ ਪੱਧਰ ਦਾ। ਤੇ ਇਹ ਸਭ ਪੜ੍ਹ ਕੇ ਵਿਦਿਆਰਥੀ ਕੀ ਕਰਦੇ ਨੇ ਕਿ ਬੀ ਏ ਦੀਆਂ ਬੁੱਕਸ ਜਿਹੜੀਆਂ ਨੇ ਸਿਰਫ ਉਹਨਾਂ ਨੂੰ ਰੀਡ ਕਰਕੇ ਪੇਪਰ ਵਿੱਚ ਚੱਲ ਜਾਂਦੇ ਨੇ, ਜਿਹਦੇ ਕਰਕੇ ਪੇਪਰ ਉਹਨਾਂ ਦਾ ਪਾਸ ਨਹੀਂ ਹੁੰਦਾ ਹੈਗਾ। ਪੰਜਾਬੀ ਮਾਸਟਰ ਕੇਡਰ ਦੇ ਵਿੱਚ ਕਾਫੀ ਜ਼ਿਆਦਾ ਕੰਪੀਟੀਸ਼ਨ ਹੈਗਾ, ਜਿਸ ਕਰਕੇ ਤੁਹਾਨੂੰ ਲੋੜ ਹੈ ਕਿ ਇੱਕ ਕਿਤਾਬ ਨਾ ਰੀਡ ਕਰਕੇ ਤੁਹਾਨੂੰ ਅਲੱਗ-ਅਲੱਗ ਕਿਤਾਬਾਂ ਜਿਹੜੀਆਂ ਉਹ ਪੜ੍ਹਨੀਆਂ ਪੈਣਗੀਆਂ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰੀ ਕਰਨੀ ਪਏਗੀ, ਤਾਂ ਹੀ ਤੁਹਾਡਾ ਮਾਸਟਰ ਕੇਡਰ ਦੇ ਵਿੱਚ ਸਿਲੈਕਸ਼ਨ ਹੋ ਸਕਦੀ ਹੈ, ਠੀਕ ਹੈ। ਹੁਣ ਕਈ ਲੋਕ ਕੀ ਕਰਦੇ ਹੈਗੇ ਨੇ ਕਿ ਜੋ ਵੀ ਮਾਰਕੀਟ ਦੇ ਵਿੱਚ ਮੌਕੇ 'ਤੇ ਪੇਪਰ ਦੇ ਹਿਸਾਬ ਦੇ ਨਾਲ ਜਿਹੜੀ ਬੁੱਕ ਆ ਜਾਂਦੀ ਉਹਨੂੰ ਬਸ ਪੜ੍ਹਨਾ ਸ਼ੁਰੂ ਕਰ ਦਿੰਦੇ ਨੇ, ਪਰ ਉਹ ਬਿਲਕੁਲ ਹੀ ਗਲਤ ਹੈਗਾ ਵਾ, ਠੀਕ ਹੈ। ਸਿਲੇਬਸ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਗਈ ਸੀ ਪੰਜਾਬੀ ਮਾਸਟਰ ਕੇਡਰ ਦੇ। ਬਹੁਤ ਹੀ ਮਿਹਨਤ ਕਰਨ ਦੀ ਲੋੜ ਹੈਗੀ ਹੈ, ਤਾਂ ਹੀ ਸਿਲੈਕਸ਼ਨ ਹੋਣ ਦੇ ਚਾਂਸ ਹੈਗੇ ਨੇ, ਠੀਕ ਹੈ। MEHAR CLASSES ਨੂੰ ਤੁਸੀਂ ਜੁਆਇਨ ਕਰ ਸਕਦੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇੱਥੇ ਤੁਹਾਨੂੰ ਪੰਜਾਬੀ ਮਾਸਟਰ ਕੇਡਰ ਦੇ ਜਿਹੜੀ ਹੈਗੀ ਹੈ ਸੀਰੀਜ਼ ਦੇ ਲੈਕਚਰ ਜਿਹੜੇ ਰੋਜ਼ਾਨਾ ਹੀ ਅਪਲੋਡ ਕੀਤੇ ਜਾਣਗੇ, ਠੀਕ ਹੈ। ਵਧੀਆ ਤਰੀਕੇ ਨਾਲ ਤੁਹਾਨੂੰ ਤਿਆਰੀ ਕਰਵਾਈ ਜਾ ਸਕੇਗੀ ਤਾਂ ਜੋ ਤੁਹਾਡੇ ਇੱਕ ਸੌ ਪੈਂਤੀ ਪਲੱਸ ਗਰੰਟੀ ਨਾਲ ਮਾਰਕਸ ਆਉਣਗੇ, ਠੀਕ ਹੈ। ਧੰਨਵਾਦ।